जोड़ी <laughs> ਕੋ ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਛਾ ਹੈ ਦਸਵੇਂ ਪ੍ਰਥਮ ਭਗਵਤੀ ਸਮਰਤਾ ਗੁਰੂ ਨਾਨਕ ਨੰਦਿਆਏ ਫਿਰ ਅੰਗਦ ਗੁਰਤੇ ਅਮਰਦਾਸ ਸਦਮ ਵਸੇ ਹੋਇ ਸਹਾਈ ਅਰਜਨ ਹਰ ਗੋਵਿੰਦ ਨਾ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਦਿੱਤੇ ਸਭ ਦੁੱਖ ਜਾਏ ਤੇਗ ਬਾਹਦਰ ਸਿਮਰਿਆ ਘਰ ਨਾਉ ਨੰਦੇ ਆਵੇ ਟਾਏ ਸਭ ਥਾਈ ਹੋਇ ਸਹਾਰੇ ਅਸਵੇ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਰੇ ਦਸੰ ਪਾਛਾਈਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਕੀਰਤਨ ਦਾ ਧਿਆਨ ਅੰਦਰ ਕੇ ਬੋਲੋ ਜੀ ਪੰਜਾਬ ਪਿਆਰਿਆ ਚੋਹਾ ਸਾਹਿਬ ਜਾ ਦੇ ਅੰਤਾਲੀਆਂ ਮੁਕਿਆ ਅਥੇ ਆ ਜਪਿਆਂ ਤਪਿਆਂ ਜਨਾ ਨਾਮ ਜਪਿਆ ਵੰਡ ਛਕਿਆ ਦੀਪ ਚਲਾਈ ਤੇ ਗਵਾਏ ਦੇਹ ਕੇ ਅਣ ਦੇਠ ਕੀਤਾ ਤਰਾ ਪਿਆਰਿਆ ਉਸ ਪਿਆਰਿਆ ਦੀ ਕਮਾਈ ਦਾ ਸ੍ਰੀ ਅੰਤਰ ਕੀ ਖਾਲਸਾ ਜੀ ਬੋਲੋ ਜੀ ਜੰਨਾ ਸਿੰਘਾ ਸਿੰਘੜੀਆਂ ਧਰਮ ਦੇ ਸੀ ਦਿੱਤੇ ਬੰਦ ਬੰਦ ਕਟਾਏ ਹੋ ਪਰੰਗਾਲਾਆਂ ਚਰਖੜੀਆਂ ਦੇ ਚੜਿਆਰਿਆਂ ਨਾਲ ਚਰਾਏਗਾ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕਿਸਾਂ ਸਵਾਸਾਂ ਨਾਲ ਨਿਭਾਈ ਕਿਰਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਦੀ ਬੋਲੋ ਜੀ ਪੰਗਾ ਸੰਤ ਸੰਰਵਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਬੋਲੋ ਜੀ ਵਰਤਦੇ ਸਰਬੱਤ ਖਾਲਸਾ ਦੇ ਕੀਰਦਾਸ ਹੈ ਜੀ ਸਰਬੱਤ ਖਾਲਸਾ ਦੀ ਕੋ ਵਾਹਿਗੁਰੂ सा जी साहिब तहार त फते पंथ केसरी साहिब जी सहाय ख़ालसे जी बोलबाल बोलो जी ਕਾਨੂੰ ਸਿੱਖੀ ਦਾ ਨ ਕੀ ਸੁਦਾਨ ਰਹਿਤਦਾਨ ਬਵੇਕਦਾਨ ਸੁਸਾਹਦਾਨ ਪ੍ਰਸਾਦਾਨ ਦਾਨ ਸਰਬਾਨ ਨਾਮਦਾਨ ਸ੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਸੁਨਾਨ ਚੌਕੀਆਂ ਠੰਡੇ ਗੁੰਗੇ ਜੁੰਗੂ ਜੋਗ ਅਤਲ ਧਰਮ ਕਾ ਦੇਹਕਾਰ ਬੋਲੋ ਜੀ ਸਿਖਾ ਗਾ ਮਰਨੀ ਮਾ ਮਤਿ ਯੁਤਿ ਮਤਿ ਪਤ ਦਾ ਰਾਖਾ ਬਿਵਾਹ ਗੁਰੂ ਕਾਲ ਪੁਰਖ ਆਪਣੇ ਪੰਥ ਦੇ ਸੁਲਾਸ ਸਹਾਇ ਦਾ ਕਰੀਆ ਸ੍ਰੀ ਵਰਕਰਾਂ ਸਾਹਿਬ ਤੇ ਹੋਰ ਬੰਦਵਾਰਿਆਂ ਗੁਰਤਾ ਮਾਂ ਦੇ ਜੰਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਦਾਰ ਅਤੇ ਸੇਵਾ ਸੰਭਾਲ ਦਾ ਦਾਦਾਨ ਪ੍ਰੇਮਯਾਰੀ ਖਾਲਸਾ ਜੀਨ ਬਖਸ਼ੂ ਹੈ ਨਿਮਾਰਿਆ ਦੇ ਮਾਨ ਨਿਤਾਣਿਆਂ ਦੇ ਤਾਰ ਨੇ ਉਟਿਆਂ ਦੀ ਊਟ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਬਾਬੇ ਦੇ ਹਜੂਰ ਅਰਦਾਸ ਬੇਨਤੀ ਜੋਲੜਿਆ ਸੱਚੀ ਪਾਤਸ਼ਾਹੀ ਆਵਰ ਸ਼ਹੀਰ ਤਨ ਤਨ ਬਾਬਾ ਦੀਪ ਸਿੰਘ ਜੀ ਜਰਾ ਦੇ ਪਾਵਨ ਪਵਿੱਤਰ ਉਤਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਵਿਖੇ ਪਾਵਨ ਦਰਬਾਰ ਦੇ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਣ ਨੂੰ ਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਗੁਰੂ ਸਿੰਘਾਸਣ ਦੇ ਪ੍ਰਕਾਸ਼ਮਾਨ ਹੋ ਕਰਕੇ ਖੁੱਲੇ ਦਰਸ਼ਨ ਦੇ ਦਾਰ ਪਾਵਨ ਪਰਮਾਤਮਾ ਰੂਪ ਸਤਿਕਾਰੋਂ ਕਿਰਪਾ ਸਤਗੁਰੂ ਦਰਬੇ ਆਏ ਸੰਗਤ ਦੇ ਦਰ ਹਾਜ਼ਰੀ ਐਨੁ ਕੋਲ ਬੇਟਾ ਵਾਂ ਸੇਵਾ ਵਾਂ ਦਰ ਪ੍ਰਵਾਨ ਕਰਨੀ ਆ ਦਰੋਂ ਘਰੋਂ ਸਿੱਖੀ ਸਦਕ ਪ੍ਰਸਾਦ ਨਾਮੁ ਧਨ ਵਖਣਾ ਸ਼ੁਭ ਪਾਵਨਾ ਵਾ ਪੂਰੀਆ ਕ੍ਰਮੀਆਂ ਸਰਬਤਰੀ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਹੋ ਘਾਤਰ ਸਥਾਨਾ ਦੇ ਪ੍ਰਕਾਰ ਸਥਾਨਾ ਦਿਨ ਜਾਣ ਦੀ ਆਗੇ ਆਵਰਛੂ ਰਸਤੇ ਤੇ ਅੰਗ ਸੱਜ ਸਹਾਈ ਹੋਣਾ ਸਈ ਪਿਆਰੇ ਮੇਲ ਕਿਨਾਂ ਮਿਲਿਆ ਜੀ ਦਾ ਨਾਮ ਚਿਤਿਆ ਵੀ ਨਾਰਕ ਨਾਮ ਚੜ੍ਹਦੀ ਕਲਾ ਮੇਰੇ ਭਾਰੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ Oh, yeah.